ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸੰਗਤ ਜੀ, ਅੱਜ ਦੇ ਸਮੇਂ ਦੀ ਇੱਕ ਸੱਚਾਈ ਆਪ ਸੰਗਤਾਂ ਦੇ ਪਾਵਨ ਚਰਨਾਂ ਵਿੱਚ ਰੱਖਣ ਲੱਗੇ ਹਾਂ। ਜਦੋਂ ਕੋਈ ਮਿਹਨਤ ਕਰਨ ਵਾਲਾ ਆਪਣੇ ਜੀਵਨ ਵਿੱਚ ਮਿਹਨਤ ਕਰਕੇ ਤਰੱਕੀ ਤੇ ਪਹੁੰਚਦਾ, ਫਿਰ ਸਾਧ ਸੰਗਤ ਜੀ, ਸ਼ਰੀਕ ਜਾਂ ਫਿਰ ਗੁਰ ਪਿਆਰੋ ਆਪਾਂ ਕਹਿ ਲਈਏ ਨਿਕੰਮੇ ਬੰਦੇ, ਜਿਹੜੇ ਆਪ ਹੱਥੀਂ ਕੰਮ ਨਹੀਂ ਕਰਦੇ ਜਾਂ ਮਿਹਨਤ ਨਹੀਂ ਕਰਦੇ, ਉਹ ਕਿਸੇ ਦੀ ਕੀਤੀ ਹੋਈ ਤਰੱਕੀ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ, ਮੂੰਹ ਜੋੜ ਕੇ ਗੱਲਾਂ ਕਰਦੇ ਆ। ਅੱਜ ਦੇ ਸਮੇਂ ਦੀ ਸੱਚਾਈ ਆਪ ਗੁਰਸਿੱਖ ਸੰਗਤਾਂ ਦੇ ਪਾਵਨ ਚਰਨਾਂ ਦੇ ਵਿੱਚ ਦੇਹੜਕਿਆਂ ਵਾਲਾ ਕਵਿਸਰ ਜੱਥਾ ਪੇਸ਼ ਕਰਨ ਲੱਗਾ। ਪਿਆਰ ਦੇ ਨਾਲ ਇਹ ਇਉਂ ਸਰਵਣ ਕਰੋ ਜੀ। ਹਾਂਜੀ।
ਸੱਚੇ ਪਰਮੇਸ਼ਰ ਨੇ ਦ੍ਰਿਸ਼ਟੀ ਹੈ ਜਿਨ੍ਹਾਂ ਤੇ ਪਾਈ, ਹੈ ਕਿਰਪਾ ਕਰਕੇ ਜੀ ਲਗਨ ਆਪ ਉਹਨਾਂ ਦੀ ਲਾਈ। ਹੈ ਕਿਰਪਾ ਕਰਕੇ ਜੀ ਲਗਨ ਆਪ ਉਹਨਾਂ ਦੀ ਲਾਈ।
ਖਿੱਚਦੇ ਨੇ ਪੈਰ ਬੜੇ, ਇਹ ਮੈਂ ਦੇਖਿਆ ਹੈ ਜੀ ਅੱਖੀਂ। ਇਹ ਜਰਨੀ ਔਖੀ ਐ ਕਿਸੇ ਦੀ, ਹੁੰਦੀ ਵੇਖ ਤਰੱਕੀ। ਇਹ ਜਰਨੀ ਔਖੀ ਐ ਕਿਸੇ ਦੀ, ਹੁੰਦੀ ਵੇਖ ਤਰੱਕੀ।
ਮਿਹਨਤ ਨੂੰ ਫਲ ਲੱਗਦਾ ਜਿਹੜੇ ਕਰਦੇ ਨੇ ਮਨ ਕਰਕੇ, ਸਹਿਯੋਗੀ ਘੱਟ ਹੁੰਦੇ ਬਹੁਤੇ ਵੇਖ ਤਰੱਕੀ ਸੜਦੇ। ਸਹਿਯੋਗੀ ਘੱਟ ਹੁੰਦੇ ਬਹੁਤੇ ਵੇਖ ਤਰੱਕੀ ਸੜਦੇ।
ਇਹ ਸੋਭਾ ਜਗ ਦੀ ਜੋ ਮਿਲਦੀ ਨਹੀਂ ਹਜ਼ਾਰਾਂ ਲੱਖੀਂ। ਇਹ ਜਰਨੀ ਔਖੀ ਐ ਕਿਸੇ ਦੀ, ਹੁੰਦੀ ਵੇਖ ਤਰੱਕੀ। ਇਹ ਜਰਨੀ ਔਖੀ ਐ ਕਿਸੇ ਦੀ, ਹੁੰਦੀ ਵੇਖ ਤਰੱਕੀ।
ਤਰੱਕੀ ਦੇ ਰਾਹ ਔਖੇ ਇੱਥੇ, ਪਵੇ ਸੰਘਰਸ਼ ਨੂੰ ਕਰਨਾ। ਕਦੇ ਭੁੱਖੇ ਰਹਿ ਰਹਿ ਕੇ, ਕਦੇ ਫਿਰ ਧੁੱਪਾਂ ਦੇ ਵਿੱਚ ਸੜਨਾ। ਕਦੇ ਭੁੱਖੇ ਰਹਿ ਰਹਿ ਕੇ, ਕਦੇ ਫਿਰ ਧੁੱਪਾਂ ਦੇ ਵਿੱਚ ਸੜਨਾ।
ਕਦੇ ਮਿਲਦਾ ਉਹ ਵੀ ਨਾ ਜਿਸ ਤੇ ਹੁੰਦੀ ਆਸ ਹੈ ਪੱਕੀ। ਇਹ ਜਰਨੀ ਔਖੀ ਐ ਕਿਸੇ ਦੀ, ਹੁੰਦੀ ਵੇਖ ਤਰੱਕੀ। ਇਹ ਜਰਨੀ ਔਖੀ ਐ ਕਿਸੇ ਦੀ, ਹੁੰਦੀ ਵੇਖ ਤਰੱਕੀ।
ਇੱਕ ਗੱਲ ਨਿਕੰਮਿਆਂ ਦੀ ਰਹਿੰਦੇ ਪਏ ਨਾ ਡੱਕਾ ਕਰਦੇ, ਬਹਿੰਦੇ ਵਿੱਚ ਵਿਹਲੜਾਂ ਦੇ ਗੱਲਾਂ ਮਨੋਂ ਘੜਤ ਨੇ ਘੜਦੇ। ਬਹਿੰਦੇ ਵਿੱਚ ਵਿਹਲੜਾਂ ਦੇ ਗੱਲਾਂ ਮਨੋਂ ਘੜਤ ਨੇ ਘੜਦੇ।
ਕਹਿਣ ਮਾਇਆ ਦੋ ਨੰਬਰ ਦੀ ਇਹ ਰੱਖਦੇ ਸੋਚ ਨਸ਼ੱਕੀ। ਇਹ ਜਰਨੀ ਔਖੀ ਐ ਕਿਸੇ ਦੀ ਹੁੰਦੀ ਵੇਖ ਤਰੱਕੀ। ਇਹ ਜਰਨੀ ਔਖੀ ਐ ਕਿਸੇ ਦੀ ਹੁੰਦੀ ਵੇਖ ਤਰੱਕੀ।
ਤਰਸੇਮ ਲਖਾਰੀ ਜੀ ਗੱਲਾਂ ਕਹਿੰਦਾ ਬਹੁਤ ਜ਼ਰੂਰੀ ਹੈ, ਹੋਸੇ ਬੰਦਿਆਂ ਤੋਂ ਰੱਖੋ ਸਦਾ ਬਣਾ ਕੇ ਦੂਰੀ। ਹੈ ਹੋਸੇ ਬੰਦਿਆਂ ਤੋਂ ਰੱਖੋ ਸਦਾ ਬਣਾ ਕੇ ਦੂਰੀ।
ਜ਼ਿੰਦਗੀ ਚੋਂ ਕੱਢ ਦਈਏ ਜਿਵੇਂ ਦੁੱਧ ਚੋਂ ਕੱਢੀਏ ਮੱਖੀ। ਇਹ ਜਰਨੀ ਔਖੀ ਐ ਕਿਸੇ ਦੀ ਹੁੰਦੀ ਵੇਖ ਤਰੱਕੀ। ਇਹ ਜਰਨੀ ਔਖੀ ਐ ਕਿਸੇ ਦੀ ਹੁੰਦੀ ਵੇਖ ਤਰੱਕੀ।
ਤਰਸੇਮ ਲਖਾਰੀ ਜੀ ਗੱਲਾਂ ਕਹਿੰਦਾ ਬਹੁਤ ਜ਼ਰੂਰੀ ਹੈ, ਹੋਸ਼ੇ ਬੰਦਿਆਂ ਤੋਂ ਰੱਖੋ ਸਦਾ ਬਣਾ ਕੇ ਦੂਰੀ। ਹੈ ਹੋਸ਼ੇ ਬੰਦਿਆਂ ਤੋਂ ਰੱਖੋ ਸਦਾ ਬਣਾ ਕੇ ਦੂਰੀ।
ਜ਼ਿੰਦਗੀ ਚੋਂ ਕੱਢ ਦਈਏ ਜਿਵੇਂ ਦੁੱਧ ਚੋਂ ਕੱਢੀਏ ਮੱਖੀ। ਇਹ ਜਰਨੀ ਔਖੀ ਐ ਕਿਸੇ ਦੀ ਹੁੰਦੀ ਵੇਖ ਤਰੱਕੀ। ਇਹ ਜਰਨੀ ਔਖੀ ਐ ਕਿਸੇ ਦੀ ਹੁੰਦੀ ਵੇਖ ਤਰੱਕੀ।